ਬਾਬਾ ਜੀ, 100 ਰੁਪਏ ਦੇ ਸੂਟ ਦਾ ਧਮਾਕਾ ਵੱਡਾ।
ਭਾਜੀ, 100 ਰੁਪਏ ਦੇ ਸੂਟ ਦਾ ਧਮਾਕਾ ਦਾ ਵੱਡਾ ਹੀ ਵੱਡਾ, ਪਰ ਅੱਜ ਇੱਕ ਹੋਰ ਵੱਡਾ ਪਟਾਕਾ ਪਾਉਣ ਲੱਗੇ ਆ, ਬਹੁਤ ਵੱਡਾ ਫੇਰਾ ਕਰਨ ਲੱਗੇ ਆ। ਔਰ ਅੱਜ ਦੀ ਵੀਡੀਓ 'ਚ ਆਲ ਪੰਜਾਬ ਹੋਲਸੇਲ ਰੇਟ ਚੈਲੰਜ ਹੋਊਗਾ, ਧੁਰ ਤੋਂ ਲੈ ਕੇ ਐਂਡ ਤੱਕ ਦੇਖਣਾ।
ਹਾਂਜੀ,
ਤੇ ਪਹਿਲਾਂ ਤਾਂ ਆਪਾਂ 100 ਰੁਪਏ ਦਾ ਸੂਟ ਦੇ ਦਿੱਤਾ ਜੀ।
ਆਹ ਚੱਕੋ, ਜਿਹੜੇ ਬਾਜ਼ਾਰ 'ਚ 4-400, 5-500, ਇੱਥੋਂ ਲੈ ਜਾਓ 100-100 ਰੁਪਏ 'ਚ ਸੂਟ, ਜਿੰਨਾ ਮਰਜ਼ੀ 5 ਮੀਟਰ ਕੱਪੜਾ। ਆਹ ਦੇਖੋ, ਰੰਗ ਵੱਖੋ ਵੱਖਰੇ, ਡਿਜ਼ਾਈਨ ਪ੍ਰਿੰਟ ਵੱਖਰੇ, ਲੈ ਜਾਓ 100-100 ਰੁਪਏ 'ਚ ਸੂਟ।
ਆਹ ਦੇਖ ਲਓ,
ਦੇਖੋ, ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰ, ਗੱਲ ਸੁਣ ਲਓ ਧਿਆਨ ਨਾਲ। ਤੁਹਾਨੂੰ ਸੈੱਟ ਬਾਏ ਸੈੱਟ ਲੈਣ ਦੀ ਲੋੜ ਨਹੀਂ, ਇੱਕ ਇੱਕ ਲੈਣਾ ਇੱਕ ਇੱਕ ਲੈ ਜਾਓ, ਦੋ ਦੋ ਲੈਣਾ ਦੋ ਲੈ ਜਾਓ, ਜਿੰਨਾ ਮਰਜ਼ੀ ਕੱਪੜਾ ਲੈ ਜਾਓ। ਵਿਕ ਗਿਆ ਪ੍ਰੋਫਿਟ ਸਾਰਾ ਤੁਸੀਂ ਰੱਖ ਲਿਓ, ਨਹੀਂ ਵਿਕਿਆ ਵਾਪਸ ਦੇ ਜਾਓ, ਬਦਲ ਕੇ ਨਵਾਂ ਲੈ
ਪਿਓਰ ਸ਼ਿਮਰ ਦੇ ਉੱਪਰ ਸੂਟ, ਪੂਰਾ ਜਾਲ ਕੱਢਿਆ ਹੋਇਆ ਕੱਪੜਾ, 5 ਮੀਟਰ ਦੁਪੱਟਾ ਪਿਓਰ ਦਾ, ਨਾ 1200 ਨਾ 1500 ਨਾ 900, 350 ਰੁਪਏ।
ਜੀ। ਹਾਂਜੀ, ਲਓ ਤਾਂ 350 ਦੇ ਵਿੱਚ ਆ ਦੇਖੋ ਪੂਰੇ ਬੁਲਬੁਲ ਦੇ ਬੱਚੇ।
ਆਹ ਚੱਕੋ,
ਓਏ 350 300, ਬਾਜ਼ਾਰ 'ਚ 700 800, ਲੈ ਜਾਓ 350।
ਆਹ ਚੱਕੋ 350 300,
ਸੋ ਜਿਹਨੇ ਵਿਆਹ ਸ਼ਾਹੀ ਦਾਜਪੁਰ ਦਾ ਕੱਪੜਾ ਦੇਣ ਲੈਣ ਕਰਨਾ, ਆ ਜਾਓ ਇੱਥੋਂ, ਤੁਹਾਨੂੰ ਅਸੀਂ 50,000 ਵਾਲਾ ਕੱਪੜਾ 20,000 ਦੇਣਾ, ਐਡਾ ਵੱਡਾ ਫਰਕ ਹੈਗਾ।
ਇੱਕ ਤੋਂ ਇੱਕ ਧਮਾਕਾ, 350, ਜਿੰਨੇ ਮਰਜ਼ੀ ਸੂਟ ਲਓ।
ਸੂਟਾਂ ਦਾ ਢੇਰ ਲਾਤਾ, 8-800 ਵਾਲੇ ਸੂਟ 350 300 ਚ ਕਰਦੇ, ਚੱਕੋ।
ਆਹ ਦੇਖੋ ਭਾਜੀ, ਹੁਣ ਵੱਡਾ ਧਮਾਕਾ ਆ ਗਿਆ ਜੇ। ਆਹ ਲੋ ਪੀਸ ਮਿਰਰ ਵਰਕ ਨਾਲ ਪੂਰਾ ਕਰੇਬ ਦੇ ਉੱਪਰ ਸੂਟ,
ਹਾਂਜੀ, 1495 ਰੇਟ ਹੈ ਨਾ।
ਚੱਕੋ 450 ਰੁਪਏ।
ਲਓ ਤਾਂ ਇਹਦੇ ਵਿੱਚ ਵੀ ਆਹ ਦੇਖੋ 1400।
ਆਹ ਲੋ 450 ਰੁਪਏ, ਆਹ ਲੋ 450 ਰੁਪਏ ਲੋ।
ਦੇਖੋ ਪੂਰਾ ਇੰਡੀਆ ਘੁੰਮ ਲਿਓ, ਰੇਟ ਨਹੀਂ ਮਿਲਣੇ ਜੋ ਬਾਬੇ ਦੀ ਹੱਟੀ ਦੇਈ ਜਾ ਰਹੀ 450 ਦੇ ਵਿੱਚ।
ਆਹ ਦੇਖੋ ਭਾਜੀ ਸੂਟ, ਫਰੰਟ ਦੇਖ ਲਓ, ਇਹੀ ਬਾਜ਼ਾਰ 'ਚ 1500 ਦੇ ਦੋ, ਕੋਈ ਦਿੰਦਾ 2000 ਦੇ ਦੋ। ਆ ਚੱਕੋ 450,
ਇਹ ਵੀ 450 ਚ।
ਆ ਵੀ 450।
ਉਹ 15-1500 ਵਾਲੇ ਸੂਟ 450 ਚ।
ਮੈਂ ਕਹਿੰਦਾ ਆਹ ਦੇਖੋ ਮੋਰਾਂ ਦੇ ਸੂਟ ਵੀ 450।
ਇਹਦੇ ਵਿੱਚ ਰੰਗ ਦੇਖੋ, ਡਿਜ਼ਾਈਨ ਦੇਖੋ, 450 ਚ।
ਆਹ ਦੇਖੋ ਸ਼ੀਸ਼ੇ ਵਾਲਾ ਸੂਟ ਚੋਕਲੇਟ ਦੇ ਉੱਪਰ, ਓਏ ਹੋਏ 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 ਹੋਏ, ਕਾਲਾ ਸੂਟ ਕਾਲਾ ਦੁਪੱਟਾ, ਨੇਰੀ ਬੰਦੀ ਹੈ ਰੇਟਾਂ ਦੀ ਬਾਜੀ।
ਹਾਂਜੀ ਜੀ,
ਚੋਕਲੇਟ ਦਾ 500 ਦਾ ਕਰਤਾ ਜੀ, 500 ਚ।
ਇਹ ਵੀ 500 ਚ।
ਆਹ ਲੋ,
ਆ ਲਓ ਤਾਂ ਕੋਈ 1200 ਨਹੀਂ, ਕੋਈ 1500 ਨਹੀਂ, 500 ਰੁਪਏ ਦੇ ਵਿੱਚ
ਆਹ ਦੇਖੋ ਸੂਟ, ਓਏ ਹੋਏ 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 ਹੋਏ, ਪਿਓਰ ਪਸ਼ਮੀਨਾ ਦਾ ਸੂਟ ਕਢਾਈ ਕੀਤਾ, ਉਹ ਨਾਲੇ ਸ਼ੋਲ ਵੀ ਫ੍ਰੀ ਸੂਟ ਦੇ ਉੱਤੋਂ ਕਢਾਈ ਫ੍ਰੀ।
ਪਸ਼ਮੀਨੇ ਵਾਲਾ ਸੂਟ ਜੀ।
800 ਹਜ਼ਾਰ ਵਾਲਾ ਸੂਟ ਚੱਕੋ 425 ਰੁਪਏ। ਆਹ ਦੇਖੋ ਭਾਜੀ ਸੂਟ, ਆਹ ਗਲਾ ਦੇਖੋ, ਇੱਧਰ ਬਾਜੂ ਦੇਖੋ, ਪੂਰਾ ਫਰੰਟ ਪੈਨਲ ਦੇਖੋ, ਤੇ ਨਾਲੇ ਭਾਜੀ ਇਹਦਾ ਦੁਪੱਟਾ ਦੇਖੋ, ਉਹ ਵੀ ਪਿਓਰ ਮਸਲੀਨ ਡਿਜੀਟਲ ਦੇਖੋ, ਰੰਗ ਇਹ 'ਚ ਦੇਖੋ, ਉਹ ਇਹ 'ਚ ਡਿਜ਼ਾਈਨ ਦੇਖੋ, 500 ਰੁਪਏ।
ਹਾਂਜੀ ਜੀ, ਉਹ ਰੇਟ ਦੱਸੋ। ਮੋਰਾਂ ਵਾਲੇ ਸੂਟ ਵੀ 5-500 ਚ ਹੀ।
ਆਹ ਲੋ ਭਾਜੀ ਸਲਵਾਰ ਦੇ ਪੌਂਚੇ, ਆਹ ਦੇਖੋ ਸੂਟ, ਉਹ ਵੀ ਔਰਗੈਂਜ਼ਾ ਦੇ ਹੈਵੀ। ਆਹ ਪੀਸ ਦੀ ਲੁੱਕ ਦੇਖੋ ਬਣੀ ਹੋਈ। ਆਹ ਦੇਖੋ ਭਾਜੀ, ਫੁੱਲ ਪਿਓਰ ਦਾ ਦੁਪੱਟਾ ਨਾਲ। ਕਿਹੜਾ ਦੁਪੱਟਾ?
ਪਿਓਰ ਦਾ।
ਪਿਓਰ ਦਾ, ਉਹ ਵੀ ਕਢਾਈ ਕੀਤਾ ਹੋਇਆ। ਬਾਈ ਜੀ, 1500, 1800, 2000 ਬਿਲਕੁਲ ਨਹੀਂ ਦੇਣਾ।
ਹਾਂਜੀ,
ਸੇਲ ਦਾ ਮਤਲਬ ਵੱਡੀ ਸੇਲ। 800 ਰੁਪਏ ਦਾ ਸੂਟ, ਵੱਡੇ ਫਾਇਦੇ 800,
2-2 ਹਜ਼ਾਰ ਵਾਲਾ ਸੂਟ ਵੀ 800 ਰੁਪਏ ਚ।
800 ਰੁਪਏ, ਪਿਓਰ ਔਰਗੈਂਜ਼ਾ, ਸਲਵਾਰ ਦੇ ਪੌਂਚੇ, ਬਾਜੂ ਕੱਢੇ, ਰੰਗ ਚਾਰ ਚਾਰ, ਰੇਟ 800। ਓਏ ਹੋਏ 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 ਹੋਏ, ਕਿਆ ਡਿਜ਼ਾਈਨ ਬਣਿਆ ਸਲਵਾਰ ਦੇ ਪੌਂਚੇ ਨਾਲ।
ਹਾਂਜੀ,
ਰੇਟ 800, ਉੱਪਰ ਪਰਲ ਵਰਕ ਕੀਤਾ ਹੋਇਆ ਸੂਟ।
ਦੇਖੋ, ਚੈਲੰਜ ਕਰਦੇ ਆ, ਜਿੱਥੇ ਮਰਜੀ ਲੁਧਿਆਣਾ, ਅੰਬਾਲਾ, Jalandhar ਚੱਲ ਜਾਓ, ਆ ਰੇਟ ਨਹੀਂ ਕਿਸੇ ਨੇ ਦੇਣੇ ਜੋ ਦੇ ਰਹੇ ਆ।
800, 800। ਕੰਮ ਦੇਖ ਲਓ ਕੀਤਾ ਹੋਇਆ, ਦੁਪੱਟਾ ਦੇਖੋ ਨਾਲ, ਰੰਗ ਦੇਖੋ ਭਾਜੀ ਚਾਰ। ਠੀਕ ਹੈ ਜੀ, ਡਿਜ਼ਾਈਨ 15 ਤੋਂ 20 ਮਿਲ ਜਾਣਗੇ, ਪਰ ਆਪਾਂ ਵੱਡਾ ਫਾਇਦਾ ਦੇ ਦੇਣਾ ਇਹ ਚ। ਸੈੱਟ ਲੈਣ ਦੀ ਲੋੜ ਨਹੀਂ, ਕੱਲਾ ਸੂਟ ਵੀ ਕੋਰੀਅਰ ਕਰਾਂਗੇ, ਰੇਟ 500।
ਆਹ ਦੇਖੋ ਵੀ ਇਹਦਾ ਤਾਂ ਬਲੈਕ ਚੱਲਦੀ, ਬਲੈਕ 1500, 1600, ਪਰ ਇੱਥੇ 500 ਚ, 500 ਚ।
ਉਹ ਭਾਜੀ ਗਲਾ ਘੇਰਾ, ਇਹਨੂੰ ਛੱਡੋ। ਆਹ ਦੇਖੋ, ਪੂਰਾ ਜਾਲ ਵੀ 500 ਚ ਕਰਤਾ ਆ। ਦੁਕਾਨਦਾਰਾਂ ਵਾਂਗੂ ਗਾਹਕ ਦਾ ਇੱਕ ਰੇਟ ਨਹੀਂ ਲਾਉਂਦੇ, ਐਦਾਂ ਹੀ 500 ਦਾ ਦੇਣੇ ਆ।
ਹਾਂਜੀ
ਆਹ ਲਓ ਵੈਲਵਟ ਦਾ ਸੂਟ 300 ਰੁਪਏ, ਆਹ ਲਓ 300 ਰੁਪਏ, ਆਹ ਲਓ ਆਹ ਵੀ 300 ਰੁਪਏ, 300 ਰੁਪਏ,
ਜੀ, ਸੋ ਤੁਸੀਂ ਚੈੱਕ ਕਰ ਲਓ, ਜਿਹੜੇ 12-1200 ਦੇ ਵੈਲਵਟ ਦੇ ਸੂਟ ਇੱਥੇ 3-300 ਚ, 3-300 ਰੁਪਏ ਚ।
300 ਰੁਪਏ, 300 ਰੁਪਏ। ਆਹ ਦੇਖੋ ਭਾਜੀ ਸੂਟ, ਕੰਮ ਦੇਖੋ, ਪਿਓਰ ਓਰੀਜਨਲ ਮਸਲੀਨ ਦਾ ਸੂਟ, ਹੈਵੀ ਹੈਂਡ ਵਰਕ ਨਾਲ ਦੁਪੱਟਾ, ਫੁੱਲ ਪਿਓਰ ਐਮਬ੍ਰੋਇਡਰੀ। ਆਹ ਦੇਖੋ 25-2500 ਵਾਲੇ ਸੂਟ ਬ੍ਰਾਂਡਡ, ਆਪਾਂ ਇੱਕ ਨਾ ਇੱਕ ਫ੍ਰੀ ਕਰਾਂਗੇ।
ਹਾਂਜੀ, 1250 ਦਾ।
2500 ਦੇ ਦੋ ਕਰੀਏ। ਹਾਂ, ਜਿਵੇਂ ਦੁਕਾਨਦਾਰ ਕਰਦੇ ਆ, ਆਪਾਂ ਰਿਟੇਲਰ ਹੈ ਨਹੀਂਗਾ।
ਆਪਾਂ ਕੀ ਕਰਨਾ?
ਚੱਕੋ 900 ਦਾ। ਆਹ ਦੇਖੋ ਵੱਡਾ ਬੈਨੀਫਿਟ, ਓਏ ਹੋਏ ਹੋਏ ਹੋਏ, ਗਰਲਿਸ਼ ਪੀਸ।
ਦੁਪੱਟਾ ਵੀ ਚੈੱਕ ਕਰ ਲਓ।
ਆਹ ਚੱਕੋ 800 ਰੁਪਏ ਦਾ, 8-800 ਰੁਪਏ ਚ।
ਲਓ 8-800 ਦੇ ਵਿੱਚ, ਨਾਲੇ ਰੰਗ ਤੁਸੀਂ ਚੈੱਕ ਕਰ ਲਓ ਕਿੰਨੇ ਸੋਹਣੇ ਆ।
ਆਹ ਦੇਖੋ ਕਲਰ,
8-800 ਰੁਪਏ ਦੇ ਵਿੱਚ ਦੇ ਦੇਣੇ ਆ।
ਆਹ ਭਾਜੀ ਪਿਓਰ ਬਰਬਰੀ ਦੇ ਉੱਪਰ।
ਹਾਂਜੀ
ਆਹ ਦੇਖੋ ਦੁਪੱਟਾ ਨਾਲ ਪੂਰਾ ਲੱਦਿਆ ਹੋਇਆ।
ਜੀ,
ਬਾਈ ਜੀ, ਇਹੀ 2200, ਇਹੀ 2500, 1000 ਰੁਪਏ ਦਾ ਸੂਟ।
ਲਓ ਆਹ ਤਾਂ 1000 ਰੁਪਏ ਸੂਟ ਕਿਸੇ ਨੇ ਦੇਣਾ ਨਹੀਂ। ਬਾਬੇ ਦੀ ਹੱਟੀ ਤੋਂ ਜਿੰਨੇ ਮਰਜ਼ੀ ਲੈ ਜਾਓ, ਰੰਗ ਬੜੇ ਸੋਹਣੇ। 2-2000 ਵਾਲੇ ਸੂਟ 2000 ਦੇ ਦੋ ਲੈ ਜਾਓ।
ਐਦਾਂ ਦਾ ਬ੍ਰਾਂਡਡ ਸੂਟ ਭਾਜੀ, ਇੱਕ ਰੰਗ, ਦੋ ਰੰਗ, 10 ਰੰਗ, ਜਿੰਨੇ ਮਰਜ਼ੀ ਰੰਗ ਲਓ, 2-2000 ਰੁਪਏ ਦਾ ਸੂਟ ਕਰਤਾ ਆ, ਦੇਤਾ 2-2000।
ਹਾਂਜੀ, 2-2000 ਦਾ ਸੂਟ ਆਹ
ਆਹ ਦੇਖੋ ਭਾਜੀ ਪੀਸ, ਕੰਮ ਦੇਖੋ ਕੰਮ।
ਦੇਖੋ, 2-2000, 2-2000 ਚ ਕਰਤਾ ਜੀ, 2-2000 ਚ।
ਮੈਂ ਕਹਿੰਦਾ ਆਹ ਦੇਖੋ ਭਾਜੀ ਪੀਸ, ਸਲਵਾਰ ਦੇ ਪੌਂਚੇ ਦੇਖੋ ਕੰਮ ਕੀਤਾ ਹੋਇਆ। ਆਹ ਕੰਟਰਾਸਟ ਮੈਚਿੰਗ ਦੇਖੋ, ਬਿਲਕੁਲ ਬਿਊਟੀਫੁਲ ਆਰਟੀਕਲ।
ਹਾਂਜੀ
ਉੱਪਰ ਦੇਖੋ ਪਫ ਦਾ ਕੰਮ ਕੀਤਾ ਹੋਇਆ, ਨਾਲ ਪੈਚ ਵਰਕ ਦਾ ਕੰਮ ਕੀਤਾ ਹੋਇਆ।
ਹਾਂਜੀ ਹਾਂਜੀ,
ਦੁਪੱਟਾ ਦੇਖੋ ਫੁੱਲ ਪਿਓਰ। 1395 ਦਾ ਸੂਟ 700 ਰੁਪਏ ਦਾ ਕਰਤਾ ਆ,
ਆਹ ਪਾਰਟੀ ਵੇਅਰ ਸੂਟ 700 ਰੁਪਏ ਚ।
700 ਰੁਪਏ ਚ ਕਰਤਾ ਭਾਜੀ।
ਲਓ
ਆਹ ਦੇਖੋ ਨਾ ਅਸੀਂ ਪੀਸ, ਕੰਮ ਦੇਖੋ ਕੀਤਾ ਹੋਇਆ।
ਜੀ।
ਨੀਚੇ ਭਾਜੀ ਔਰਗੈਂਜ਼ਾ ਡਿਜੀਟਲ ਦਾ ਪੈਚ ਲੱਗਾ ਹੋਇਆ।
ਹਾਂਜੀ,
ਇੱਕ ਤੋਂ ਇੱਕ ਕਲਾਸ ਚੀਜ਼ ਹੈ। ਆਹ ਦੇਖੋ ਪੀਸ ਦੇਖੋ ਭਾਜੀ, ਹੈਵੀ ਡਰੈਸਾਂ ਪਲਾਜੋ ਦੇ ਨਾਲ।
ਹਾਂਜੀ।
ਐਦਾਂ ਦੇ ਪੀਸ ਜਿਹੜੇ ਬਾਜ਼ਾਰਾਂ 'ਚ 2-2000, 25-2500 ਹੈ ਨਾ, ਇੱਥੇ ਸੇਲ ਲਾਈ ਪਈ ਹੈ, ਗੱਲਾਂ ਨਹੀਂ ਕਰਦੇ, ਵੱਡਾ ਫੇਰਾ 600 ਰੁਪਏ ਦਾ,
ਹਾਂ, ਲਓ ਤਾਂ 25-2500, 2-2000 ਰੁਪਈਆ ਸਿਲਾਈ ਆ ਇਹਦੀ, ਪਰ ਸਾਡੇ ਕੋਲ ਲੈ ਜਾਓ 600 ਰੁਪਏ।
600 ਰੁਪਏ ਡਰੈਸ।
ਰੰਗ ਰੁੰਗ ਹੋਰ ਹੈਗੇ ਆ।
ਬਾਕੀ ਭਾਜੀ ਆ ਜਾਓ ਜਲਦੀ ਜਲਦੀ ਬਾਬੇ ਰੇਟ ਤੇ, ਵੱਡਾ ਆਫਰ, ਵੱਡਾ ਧਮਾਕਾ ਲੱਗਿਆ ਪਿਆ। ਜ਼ਿਲ੍ਹਾ Jalandhar, Jalandhar ਬੱਸ ਅੱਡਾ, ਬੱਸ ਅੱਡੇ ਦੇ ਬਿਲਕੁਲ ਸਾਹਮਣੇ ਬਾਬੇ ਦੀ ਹੱਟੀ, ਹੋਟਲ ਸੰਗਮ ਦੇ ਨਾਲ ਹੈ। ਨੰਬਰ 98888-04723। ਸਤਿ ਸ੍ਰੀ ਅਕਾਲ।